ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਡਾਕਟਰ Harjinder Singh, senior veterinary ਅਫਸਰ ਮੋਗਾ। ਅੱਜ ਤੁਹਾਡੇ ਨਾਲ ਇੱਕ ਨਵਾਂ ਵਿਸ਼ਾ ਲੈ ਕੇ ਹਾਜ਼ਰ ਹਾਂ। ਉਹ ਵਿਸ਼ਾ ਹੈ ਲੰਪੀ ਸਕਿਨ ਡਿਜ਼ੀਜ਼, ਜਿਹਨੂੰ ਗੰਢਾਂ ਵਾਲੀ ਅਸੀਂ ਬਿਮਾਰੀ ਵੀ ਕਹਿ ਦਿੰਦੇ ਹਾਂ। ਇਹ ਬਿਮਾਰੀ ਆਮ ਤੌਰ 'ਤੇ ਗੋਕਿਆਂ ਦੀ ਆ, ਜਾਣੀ ਗਾਵਾਂ ਦੀ ਬਿਮਾਰੀ ਆ, ਪਰ ਕਿਤੇ ਕਿਤੇ ਇਹ ਮੱਝਾਂ ਦੇ ਵਿੱਚ ਵੀ ਦੇਖਣ ਨੂੰ ਮਿਲਦੀ ਆ। ਇਹ ਜਿਹੜੀ ਬਿਮਾਰੀ ਆ, ਛੂਤ ਦਾ ਰੋਗ ਆ, ਲਾਗ ਦੀ ਬਿਮਾਰੀ ਆ। ਇਸ ਕਰਕੇ ਇਹਦੇ ਬਾਰੇ ਜਾਣਕਾਰੀ ਹੋਣਾ ਇੱਕ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਮੱਝਾਂ 'ਚ ਘੱਟ ਪਾਈ ਜਾਂਦੀ ਆ। ਇਸ ਲਈ ਜਿਹੜੀ ਇਹਦੀ ਵੈਕਸੀਨੇਸ਼ਨ ਵੀ ਅਸੀਂ ਕਰਦੇ ਹਾਂ, ਗਾਈਆਂ ਗਾਈਆਂ 'ਚ ਕਰਦੇ ਹਾਂ। ਸੋ ਸਭ ਤੋਂ ਪਹਿਲਾਂ ਤਾਂ ਆਪਾਂ ਇਹਦੇ ਜੇ ਇਤਿਹਾਸ 'ਤੇ ਝਾਤ ਮਾਰੀਏ ਤਾਂ ਇਹ ਬਿਮਾਰੀ ਅੱਜ ਦੀ ਨਹੀਂ, ਬਹੁਤ ਪੁਰਾਣੀ, 1929 ਦੇ ਵਿੱਚ ਅਫਰੀਕਨ ਦੇਸ਼ਾਂ ਤੋਂ ਪਹਿਲਾਂ ਜੰਗਲਾਂ ਤੋਂ ਸ਼ੁਰੂ ਹੋਈ ਸੀਗੀ ਅਤੇ ਕਈ ਦੇਸ਼ਾਂ 'ਚ ਹੁੰਦੀ ਹੋਈ ਅਤੇ ਇਹ ਆਪਣੇ ਇੰਡੀਆ ਦੇ ਵਿੱਚ ਸਭ ਤੋਂ ਪਹਿਲਾਂ ਬੰਗਲਾਦੇਸ਼ ਅਤੇ ਉਸ ਤੋਂ ਬਾਅਦ ਵੈਸਟ ਬੰਗਾਲ ਦੇ ਵਿੱਚ 2019 'ਚ ਰਿਪੋਰਟ ਹੋਈ ਸੀਗੀ। ਉਸ ਤੋਂ ਬਾਅਦ ਇਹ ਤਕਰੀਬਨ 8 ਸੂਬਿਆਂ ਦੇ ਵਿੱਚ ਆਈ ਅਤੇ ਪੰਜਾਬ ਵੀ ਇਸ ਰੋਗ ਨਾਲ ਗ੍ਰਸਤ ਹੋਇਆ, ਉਹ ਸੀਗਾ 2022 ਦੇ ਵਿੱਚ। ਸੋ ਮੇਰਾ ਕਹਿਣ ਤੋਂ ਭਾਵ ਇਹ ਆ ਵੀ ਇਹ ਵਿਸ਼ਾਣੂ ਰੋਗ ਵਾਇਰਸ ਹੋਣ ਕਰਕੇ ਲਾਗ ਦੀ ਬਿਮਾਰੀ ਹੈ ਅਤੇ ਇਹਦਾ ਜਿਹੜਾ ਕਾਰਨ ਆ ਉਹ ਹੈ ਪੌਕਸ ਵਾਇਰਸਿਸ ਹੁੰਦੇ ਆ। ਉਹ ਮਤਲਬ ਸ਼ੀਪ ਗੋਟ, ਜਾਣੀ ਭੇਡਾਂ ਬੱਕਰੀਆਂ ਵਾਲੇ ਵਾਇਰਸ ਨਾਲ ਮਿਲਦਾ ਜੁਲਦਾ ਵਾਇਰਸ ਆ। ਅਤੇ ਇਹ ਜਿਹੜਾ ਵਾਇਰਸ ਆ, ਆਪਾਂ ਇੱਕ ਦੂਜੇ ਪਸ਼ੂ ਤੋਂ, ਜਿੱਥੇ ਪਸ਼ੂ ਇਕੱਠੇ ਖੜ੍ਹੇ ਆ, ਜਿਵੇਂ ਖਾਸ ਕਰਕੇ ਹੁੰਦੇ ਆ ਗਊਸ਼ਾਲਾਵਾਂ ਦੇ ਵਿੱਚ ਪਸ਼ੂ ਇਕੱਠੇ ਖੜ੍ਹੇ ਆ, ਡੇਅਰੀ ਫਾਰਮ ਜਿਹੜੇ ਵੱਡੇ ਡੇਅਰੀ ਫਾਰਮ ਉੱਥੇ ਇਕੱਠੇ ਖੜ੍ਹੇ ਆ, ਅਤੇ ਇਹ ਲਾਗ ਦੀ ਬਿਮਾਰੀ ਹੋਣ ਕਰਕੇ ਜਲਦੀ ਫੈਲਦੀ ਆ। ਸੋ ਇਹਦਾ ਜਿਹੜਾ ਕਾਰਨ ਆ, ਫੈਲਦੀ ਕਿੱਦਾਂ, ਇਹ ਮੱਖੀਆਂ, ਮੱਛਰ ਅਤੇ ਕੁਛ ਹੱਦ ਤੱਕ ਚਿੱਚੜਾਂ ਤੋਂ ਇਹਨੂੰ ਫੈਲਾਉਣ 'ਚ ਇਹ ਫੈਲਾਉਂਦੇ ਨੇ। ਸੋ ਇਹ ਜਿਹੜਾ ਬਿਮਾਰੀ ਦਾ ਮੌਸਮ ਹੈ, ਇਸੇ ਕਰਕੇ ਇਹਦੇ ਨਾਲ ਜੁੜਿਆ ਹੋਇਆ ਵੀ ਜਦੋਂ ਮੱਖੀ, ਮੱਛਰ, ਚਿੱਚੜ ਜ਼ਿਆਦਾ ਨੇ, ਉਦੋਂ ਇਹ ਬਿਮਾਰੀ ਦਾ ਪ੍ਰਕੋਪ ਜ਼ਿਆਦਾ ਦੇਖਣ ਨੂੰ ਮਿਲਦਾ, ਪਰ ਸਰਦੀਆਂ ਵਿੱਚ ਵੀ ਕਈ ਵਾਰੀ ਇਹ ਬਿਮਾਰੀ ਆ ਜਾਂਦੀ ਹੈ। ਅਤੇ ਜਿਸ ਤਰ੍ਹਾਂ ਜੂਨ, ਜੁਲਾਈ, ਅਗਸਤ ਇਹ ਬਰਸਾਤੀ ਮੌਸਮ ਵੀ ਹੁੰਦਾ, ਉਦੋਂ ਟੈਂਪਰੇਚਰ ਵੀ ਜ਼ਿਆਦਾ ਹੁੰਦਾ ਅਤੇ ਨਮੀ ਵੀ ਜ਼ਿਆਦਾ ਹੁੰਦੀ ਆ। ਉਹ ਮੌਸਮ ਇਹਦੇ ਲਈ ਜ਼ਿਆਦਾ, ਉਸ ਦਿਨਾਂ ਦੇ ਵਿੱਚ ਪ੍ਰਕੋਪ ਜ਼ਿਆਦਾ ਮੰਨਿਆ ਜਾਂਦਾ। ਜਿਸ ਤਰ੍ਹਾਂ ਮੈਂ ਗੱਲ ਕੀਤੀ ਆ, ਇਹ ਵਿਸ਼ਾਣੂ ਰੋਗ ਆ, ਪੌਕਸ ਵਾਇਰਸ ਆ, ਅਤੇ ਇਹਦਾ ਜਿਹੜਾ ਆਪਣੇ ਕੋਲੇ ਇਲਾਜ ਨਹੀਂ ਹੁੰਦਾ।
ਸੋ ਇਹਨੂੰ ਆਪਾਂ ਬਚਾਅ ਲਈ ਅਸੀਂ ਜ਼ਿਆਦਾ ਜ਼ੋਰ ਦਿੰਦੇ ਹਾਂ। ਸਭ ਤੋਂ ਪਹਿਲਾਂ ਜਦੋਂ ਆਪਾਂ ਇਹਦੀ ਟਰੀਟਮੈਂਟ ਜਾਂ ਬਚਾਅ ਦੀ ਗੱਲ ਕਰਨ ਤੋਂ ਪਹਿਲਾਂ ਆਪਾਂ ਇਹਦੇ ਕੁਝ ਲੱਛਣਾਂ 'ਤੇ ਆਪਾਂ ਚਾਨਣਾ ਪਾਉਂਦੇ ਹਾਂ। ਸਭ ਤੋਂ ਪਹਿਲਾਂ ਜਦੋਂ ਇਹ ਪਸ਼ੂ ਦੇ ਵਿੱਚ ਵਾਇਰਸ ਐਂਟਰ ਕਰਦਾ, ਉਦੋਂ 7-8 ਦਿਨਾਂ ਦੇ ਬਾਅਦ ਉਹਨੂੰ ਤੇਜ਼ ਬੁਖਾਰ ਹੋ ਜਾਂਦਾ 105-6, ਅਤੇ ਉਹ ਮਤਲਬ ਬੁਖਾਰ ਤਕਰੀਬਨ ਹਫ਼ਤੇ ਵਾਂਗੂ ਰਹਿੰਦਾ। ਅਤੇ ਉਸ ਤੋਂ ਬਾਅਦ ਸਰੀਰ 'ਤੇ ਸਾਰੇ ਜਿਹੜੇ ਲਿੰਫ ਨੋਡ ਹੁੰਦੇ ਆ, ਉਹ ਸੁੱਜ ਜਾਂਦੇ ਆ ਅਤੇ ਗੰਢਾਂ ਜਿਹੀਆਂ ਬਣਨੀਆਂ ਸ਼ੁਰੂ ਹੋ ਜਾਂਦੀਆਂ। ਇਹ ਗੰਢਾਂ ਸਾਰੇ ਸਰੀਰ 'ਤੇ, ਗਰਦਨ 'ਤੇ, ਲੇਵੇ 'ਤੇ, ਲੱਤਾਂ 'ਤੇ, ਇਹ ਸਾਰਿਆਂ 'ਤੇ ਬਣਦੀਆਂ ਨੇ। ਬਾਅਦ ਦੇ ਵਿੱਚ ਇਹ ਫਟ ਜਾਂਦੀਆਂ ਨੇ, ਫਟ ਕੇ ਇੱਕ ਜ਼ਖਮ ਦਾ, ਇੱਕ ਫੋੜੇ ਦਾ ਰੂਪ ਧਾਰਨ ਕਰ ਲੈਂਦੀਆਂ, ਜਿਹੜੀ ਠੀਕ ਹੋਣ ਨੂੰ ਕਈ ਵਾਰੀ ਮਹੀਨਾ ਮਹੀਨਾ ਲੱਗ ਜਾਂਦਾ। ਇਹ ਜਿਹੜੀਆਂ ਨੇ ਗੰਢਾਂ, ਜਿਹੜੇ ਲਿੰਫ ਨੋਡ ਆ, ਜੇਕਰ ਉਹ ਪਾਚਨ ਪ੍ਰਣਾਲੀ ਦੇ ਵਿੱਚ ਹੋਣ ਤਾਂ ਪਸ਼ੂ ਪੱਠੇ ਛੱਡ ਜਾਂਦਾ। ਜੇ ਇਹੀ ਸਾਹ ਕਿਰਿਆ, ਸਾਹ ਪ੍ਰਣਾਲੀ ਦੇ ਵਿੱਚ ਆ ਜਾਣ, ਸਾਹ ਵਾਲੀ ਨਾਲੀ ਦੇ ਵਿੱਚ ਹੋਣ, ਫੇਫੜਿਆਂ 'ਚ ਹੋਣ, ਤਾਂ ਨਮੂਨੀਆ ਦਾ ਰੂਪ ਧਾਰਨ ਕਰ ਲੈਂਦਾ। ਅਤੇ ਜਿਹੜੀ ਇਹਦੇ ਵਿੱਚ ਕੀ ਹੁੰਦਾ ਬਈ ਉਹਨਾਂ ਪਸ਼ੂਆਂ ਦੀ ਹੋਈ ਜ਼ਿਆਦਾ ਡੈਥ ਦੇਖਣ ਨੂੰ ਮਿਲੀ ਹੈ ਵੀ ਜਿਨ੍ਹਾਂ ਦੇ ਵਿੱਚ ਪਾਚਨ ਪ੍ਰਣਾਲੀ ਦੇ ਵਿੱਚ ਜਾਂ ਸਾਹ ਵਾਲੀ ਨਾਲੀ ਦੇ ਵਿੱਚ ਇਹਨਾਂ ਦੇ ਗੰਢਾਂ ਬਣਦੀਆਂ ਨੇ, ਉਹ ਜ਼ਖਮ ਬਣ ਜਾਂਦੇ ਆ, ਨਮੂਨੀਆ ਬਣ ਜਾਂਦਾ ਅਤੇ ਡੈਥ ਹੋ ਜਾਂਦੀ ਹੈ। ਜੇ ਆਪਾਂ ਦੇਖੀਏ ਵੀ ਇਹ ਜਿਹੜੀ ਬਿਮਾਰੀ ਹੈ ਲਾਗ ਦੀ ਜ਼ਰੂਰ ਆ, ਬਹੁਤ ਜ਼ਿਆਦਾ ਫੈਲਦੀ ਆ, ਪਰ ਇਹਨਾਂ 'ਚ ਪਸ਼ੂ ਦੀ ਮੌਤ ਦਰ 1 ਤੋਂ 5% ਤੱਕ ਹੀ ਹੁੰਦੀ ਹੈ। ਸੋ ਇਸ ਲਈ ਇਹਨਾਂ ਦਿਨਾਂ ਦੇ ਵਿੱਚ ਪਸ਼ੂਆਂ ਨੂੰ ਸਾਂਭਣ ਦੀ ਲੋੜ ਆ, ਨਾ ਕਿ ਆਪਾਂ ਨੂੰ ਡਰਨ ਦੀ ਲੋੜ ਆ। ਪਰ ਆਰਥਿਕ ਤੌਰ 'ਤੇ ਪਸ਼ੂ ਉਹਦਾ ਤੁਰਨਾ ਫਿਰਨਾ ਬੰਦ ਹੋ ਜਾਂਦਾ, ਕਿਉਂਕਿ ਇਹਦੀ ਲੱਤਾਂ ਦੀ ਸੋਜ ਆ ਜਾਂਦੀ ਆ, ਕਈ ਵਾਰੀ ਲੱਤਾਂ 'ਤੇ ਜ਼ਖਮ ਬਣ ਜਾਂਦੇ ਆ, ਉਹਦੇ 'ਚ ਕੀੜੇ ਪੈ ਜਾਂਦੇ ਆ, ਮਤਲਬ ਸਮੱਸਿਆਵਾਂ ਜ਼ਿਆਦਾ। ਸੋ ਇਹਨਾਂ ਤੋਂ ਇਹ ਬਿਮਾਰੀ ਤੋਂ ਬਚਣ ਦਾ ਇਹੀ ਤਰੀਕਾ ਵੀ ਆਪਾਂ ਜਿਹੜੇ ਮੱਖੀਆਂ ਮੱਛਰ ਆ, ਉਹ ਆਪਣੇ ਡੇਅਰੀ ਫਾਰਮ 'ਤੇ ਕੰਟਰੋਲ ਰੱਖੀਏ। ਲੱਛਣਾਂ ਦੇ ਵਿੱਚ ਹੋਰ ਪਸ਼ੂ ਨੂੰ ਦੀ ਲੇਵੇ ਦੀ ਸੋਜ ਹੋ ਸਕਦੀ ਆ ਅਤੇ ਪਸ਼ੂ ਬੱਚਾ ਸਿੱਟ ਜਾਂਦਾ। ਜਿਹੜੇ ਮਾਦਾ ਜਾਨਵਰ ਨੇ, ਮੇਲ ਨੇ, ਉਹਨਾਂ ਦੇ ਵਿੱਚ ਵੀਰਜ ਦੀ ਕੁਆਲਿਟੀ ਬਹੁਤ ਖਰਾਬ ਹੁੰਦੀ ਆ, ਆਪਾਂ ਉਹਨੂੰ ਬਰੀਡਿੰਗ ਲਈ ਵਰਤ ਨਹੀਂ ਸਕਦੇ। ਇਹ ਵੱਡੇ ਆਰਥਿਕ ਲੋਸ ਇਹਦੇ ਵਿੱਚ ਮੰਨਿਆ ਜਾਂਦਾ। ਦੁੱਧ ਦਾ ਜਿਹੜਾ ਲੋਸ ਆ, ਦੁੱਧ ਦੀ ਪ੍ਰੋਡਕਸ਼ਨ ਦਾ ਲੋਸ ਆ, ਉਹ ਤਾਂ ਸਭ ਤੋਂ ਪਹਿਲਾਂ ਸ਼ੁਰੂ ਹੋਣਾ ਜਦੋਂ ਬੁਖਾਰ ਹੋ ਗਿਆ। ਸੋ ਮੇਰਾ ਕਹਿਣ ਤੋਂ ਭਾਵ ਇਹ ਸਨ ਇਸ ਬਿਮਾਰੀ ਦੇ, ਲੰਪੀ ਸਕਿਨ ਡਿਜ਼ੀਜ਼ ਦੇ ਲੱਛਣ। ਹੁਣ ਆਪਾਂ ਜੇ ਇਲਾਜ ਵੱਲ ਥੋੜ੍ਹਾ ਜਿਹਾ ਜਾਈਏ, ਇਹਦਾ ਜਿਹੜਾ ਇਲਾਜ ਆ ਉਹ ਲੱਛਣਾਂ ਦੇ ਆਧਾਰਿਤ ਆ।
ਜਿੱਦਾਂ ਦੇ ਸਾਨੂੰ ਲੱਛਣ ਮਿਲਦੇ ਆ, ਉੱਦਾਂ ਦਾ ਅਸੀਂ ਇਲਾਜ ਕਰਨੇ ਆ। ਅਸੀਂ ਪਸ਼ੂ ਨੂੰ 8-10 ਦਿਨ ਮੇਨਟੇਨ ਕਰਨਾ ਹੁੰਦਾ, ਮਤਲਬ ਉਹਨੂੰ ਸੁਖਾਲਾ ਮਾਹੌਲ ਦੇਣਾ ਤਾਂ ਕਿ ਉਹ ਉਦੋਂ ਤੱਕ ਉਹਦੀ ਇਮਿਊਨਿਟੀ ਹੋ ਜੇ ਅਤੇ ਅੰਦਰਲੇ ਇਮਿਊਨ ਸਿਸਟਮ ਨੇ ਹੀ ਇਹ ਵਾਇਰਸ ਨੂੰ ਬਾਹਰ ਕੱਢਣਾ। ਜੇ ਪਸ਼ੂ ਪੱਠੇ ਖਾ ਰਿਹਾ, ਹਰੇ ਪੱਠੇ ਥੋੜ੍ਹੇ ਥੋੜ੍ਹੇ, ਅਤੇ ਜ਼ਿਆਦਾ ਤੋਂ ਜ਼ਿਆਦਾ ਪਾਣੀ ਦੇਈਦਾ ਤਾਂ ਕਿ ਜਿਹੜਾ ਪਸ਼ੂ ਆ ਉਹ ਜਲਦੀ ਠੀਕ ਹੋ ਜੇ, ਕਿਉਂਕਿ ਉਹ ਇਮਿਊਨ ਸਿਸਟਮ ਨੇ ਹੀ ਵਾਇਰਸ ਨੂੰ ਕਲੀਅਰ ਕਰਨਾ ਹੁੰਦਾ। ਅਤੇ ਉਸ ਤੋਂ ਬਾਅਦ ਇਹਦਾ ਮੈਂ ਜਿਵੇਂ ਕਹਿ ਰਿਹਾ ਸੀ, ਇਹਦਾ ਬਚਾਓ, ਜੇ ਬਚਾਅ 'ਤੇ ਝਾਤ ਮਾਰੀਏ, ਉਹ ਕਿਸਾਨ ਵੀਰਾਂ ਨੂੰ, ਸਾਡੇ ਡੇਅਰੀ ਫਾਰਮਰਾਂ ਨੂੰ ਇਹਦੇ ਬਾਰੇ ਜਾਣਕਾਰੀ ਹੋਣੀ ਚਾਹੀਦੀ ਆ। ਸਭ ਤੋਂ ਵੱਡਾ ਬਚਾਅ ਤਾਂ ਇਹਦਾ ਇਹ ਆ ਵੀ ਹਰ ਸਾਲ ਇਹਦੀ ਨਾ ਅਸੀਂ ਵੈਕਸੀਨ ਲਗਾਉਂਦੇ ਹਾਂ, live attenuated goat pox vaccine ਆ, ਅਤੇ ਉਹ ਹਰ ਸਾਲ 1 ml ਸਬਕੱਟ ਲੱਗਦੀ ਆ, ਸਾਲ ਦੇ ਸਾਲ ਲਵਾਓ। ਅਤੇ ਇਹ 4 ਮਹੀਨਿਆਂ ਅਤੇ 5 ਮਹੀਨਿਆਂ ਤੋਂ ਉੱਤੇ ਦੇ ਵੱਛੇ ਵੱਛੀਆਂ ਦੀ ਸ਼ੁਰੂ ਹੁੰਦੀ ਹੈ। ਇੱਦੋਂ ਛੋਟਿਆਂ ਦੇ ਆਪਾਂ ਇਹ ਨਹੀਂ ਲਾਉਂਦੇ, ਕਿਉਂਕਿ ਇੱਦੋਂ ਪਹਿਲਾਂ ਜੇ ਉਹਦੀ ਮਦਰ ਦੀ ਪਹਿਲਾਂ ਵੈਕਸੀਨ ਲੱਗੀ ਹੋਵੇ ਜਾਂ ਬਿਮਾਰੀ ਆਈ ਹੋਵੇ, ਤਾਂ ਉਹ ਆਪਣੇ ਦੁੱਧ ਰਾਹੀਂ, ਆਪਣੀ ਬੌਲੀ ਰਾਹੀਂ ਇਹ ਉਹਨੂੰ ਪ੍ਰੋਟੈਕਸ਼ਨ ਦਿੰਦੇ ਆ। ਇਸ ਕਰਕੇ ਆਪਾਂ ਇਹਨਾਂ ਦੇ ਵੈਕਸੀਨ ਨਹੀਂ ਲਾਉਂਦੇ ਛੋਟੇ ਬੱਚਿਆਂ ਦੇ। ਵੱਡੇ ਬੱਚਿਆਂ ਦੇ 4 ਤੋਂ 5 ਮਹੀਨਿਆਂ ਦੇ ਆਪਾਂ ਵੈਕਸੀਨ ਸ਼ੁਰੂ ਕਰਦੇ ਹਾਂ, ਅਡਲਟ ਸਾਰਿਆਂ ਦੇ ਲਾਉਣੇ ਆ। ਇਹ ਗੋਕਿਆਂ ਦੇ ਹੀ ਲੱਗਦੀ ਹੈ, ਕਿਉਂਕਿ ਮੱਝਾਂ ਦੇ ਵਿੱਚ ਕੁਛ ਕੇਸ ਤਾਂ ਦੇਖਣ ਨੂੰ ਮਿਲੇ ਆ, ਪਰ ਇੰਨੇ ਕੇਸ ਨਹੀਂ ਹੈਗੇ। ਜਿਹੜੇ ਆਪਣੀਆਂ ਦੋਗਲੀਆਂ ਗਾਈਆਂ ਨੇ, HF ਦੋਗਲੀਆਂ ਗਾਈਆਂ ਨੇ ਜਾਂ ਜਰਸੀ ਆ, ਇਹ ਜਿਹੜੀਆਂ ਬਰੀਡਾਂ ਨੇ ਇਹ ਜ਼ਿਆਦਾ ਇਹਦੇ ਪ੍ਰਕੋਪ ਦੇ ਅੰਡਰ ਆਉਂਦੀਆਂ ਨੇ। ਸੋ ਇਹਨਾਂ ਜਿਹੜੇ ਵੱਡੇ ਫਾਰਮਾਂ ਨੇ, ਗਊਸ਼ਾਲਾਵਾਂ ਨੇ, ਇੱਥੇ ਵੈਕਸੀਨ ਬਹੁਤ ਜ਼ਰੂਰੀ ਹੈ। ਹੁਣ ਵੀ ਇਸ ਸਮੇਂ ਵੀ ਇਹ ਜਿਹੜੀ ਵੈਕਸੀਨ ਚੱਲ ਰਹੀ ਆ ਅਤੇ ਆਪਾਂ ਨੂੰ ਸਮੇਂ ਸਿਰ, ਸਮੇਂ ਰਹਿੰਦੇ ਇਹਦੀ ਵੈਕਸੀਨ ਲਗਵਾਉਣੀ ਚਾਹੀਦੀ ਹੈ। ਇਹ ਤਾਂ ਹੋ ਗਿਆ ਜਿਹੜਾ ਪਸ਼ੂ ਪਾਲਣ ਵਿਭਾਗ ਕਰ ਰਿਹਾ। ਹੁਣ ਕਿਸਾਨ ਵੀਰ ਕੀ ਕਰਨ? ਕਿਸਾਨ ਵੀਰ ਚਿੱਚੜਾਂ, ਮੱਛਰਾਂ ਅਤੇ ਜਿਹੜੇ ਆਪਣੇ ਹੈਗੀ ਆ ਮੱਖੀਆਂ ਤੋਂ ਬਚਾਅ ਡੇਅਰੀ ਫਾਰਮ 'ਤੇ ਰੱਖਣਾ, ਤੁਸੀਂ ਕਿੱਦਾਂ ਕਰ ਸਕਦੇ ਹੋ? ਜਾਂ ਤਾਂ ਇਹਨਾਂ ਲਈ ਆਪਾਂ ਮੱਛਰਦਾਨੀਆਂ ਲੋਕ ਬਹੁਤ ਲਾਉਂਦੇ ਹੁੰਦੇ ਆ ਉਦੋਂ, ਮੱਛਰਦਾਨੀਆਂ ਦੇ ਅੰਡਰ ਵਿੱਚ ਪਸ਼ੂਆਂ ਨੂੰ ਰੱਖੋ। ਇੱਕ ਤਾਂ ਜੇ ਬਿਮਾਰੀ ਆ ਗਈ, ਉਹ ਅੱਗੇ ਨਹੀਂ ਵਧੂਗੀ। ਜੇ ਆਪਣੇ ਪਸ਼ੂ ਤੰਦਰੁਸਤ ਆ ਤਾਂ ਉਹ ਮੱਖੀ ਮੱਛਰ ਇੱਥੇ ਫੈਲਾ ਨਹੀਂ ਸਕਣਗੇ, ਫਿਰ ਵੀ ਆਪਣਾ ਬਚਿਆ ਰਹੂਗਾ। ਹੁਣ ਆ ਜਾਂਦਾ ਇਹ ਵੈਕਸੀਨ ਹੋ ਗਈ, ਤੁਸੀਂ ਇਹਨੂੰ ਮੱਖੀ ਮੱਛਰ ਤੋਂ ਵੀ ਬਚਾ ਲਿਆ। ਹੁਣ ਜੇ ਹੋ ਕਰੇ, ਰੱਬ ਨਾ ਕਰੇ, ਪਸ਼ੂ ਬਿਮਾਰੀ ਹੋਈ ਆ ਗਈ ਅਤੇ ਪਸ਼ੂ ਦੀ ਡੈਥ ਵੀ ਹੋ ਗਈ, ਫਿਰ ਅਸੀਂ ਕੀ ਕਰਨਾ? ਇਹ ਪਸ਼ੂ ਨੂੰ ਅਸੀਂ ਇੱਕ ਡੂੰਘਾ ਟੋਆ ਪੱਟ ਕੇ ਡੇਅਰੀ ਫਾਰਮ ਤੋਂ 250-300 ਮੀਟਰ ਦੂਰ ਹੋਣਾ ਚਾਹੀਦਾ ਅਤੇ ਜਿਹੜੀ ਮਨੁੱਖੀ ਜਿਹੜੀ ਜਨਸੰਖਿਆ ਉਹ ਤੋਂ ਵੀ ਦੂਰ ਹੋਣਾ ਚਾਹੀਦਾ। 7-8 ਫੁੱਟ ਡੂੰਘਾ ਟੋਆ ਪੱਟ ਕੇ ਉਹਨੂੰ ਪਸ਼ੂ ਨੂੰ ਦਬਾ ਦਈਦਾ ਅਤੇ ਉਹਦੇ ਉੱਤੇ ਚੂਨਾ ਪਾ ਦਈਦਾ, 2-2.5 ਫੁੱਟ ਮਿੱਟੀ ਉਹਦੇ ਉੱਤੇ ਪੈਣੀ ਚਾਹੀਦੀ ਆ। ਇਹ ਇਹਦਾ ਤਰੀਕਾ ਇਹਨੂੰ ਸਾਂਭ ਸੰਭਾਲਣ ਦਾ। ਅਸੀਂ ਓਪਨ ਦੇ ਵਿੱਚ ਨਹੀਂ ਇਹਨੂੰ ਛੱਡ ਸਕਦੇ, ਨਹੀਂ ਤਾਂ ਫਿਰ ਇਹ ਮਹਾਂਮਾਰੀ ਦਾ ਰੂਪ ਧਾਰਨ ਕਰ ਲੈਂਦੀ ਹੈ।
ਅਤੇ ਹੁਣ ਆ ਜਾਂਦੀ ਹੈ ਗੱਲ ਵੀ ਅਸੀਂ ਵੈਕਸੀਨ ਵੀ ਲਵਾ ਲਈ, ਉਹ ਵੀ ਕਰ ਲਿਆ। ਹੁਣ ਇਹਦੇ ਵਿੱਚ ਇਹ ਆ ਵੀ ਸਾਲ ਦਰ ਸਾਲ 4-5 ਰਾਊਂਡ ਜੇ ਲੱਗ ਜਾਣ, ਫਿਰ ਅਸੀਂ ਇਹ ਬਿਮਾਰੀ ਤੋਂ ਮੁਕਤ ਹੋ ਜਾਂਦੇ ਹਾਂ। ਸੋ ਮੇਰਾ ਕਹਿਣ ਤੋਂ ਭਾਵ, ਜਦੋਂ ਸਮੇਂ ਸਿਰ ਜਦੋਂ ਵੀ ਸਾਡੇ ਵਿਭਾਗ ਦੇ ਕਰਮਚਾਰੀ ਆਉਂਦੇ ਆ, ਉਹਨਾਂ ਤੋਂ LSD ਦੀ, ਲੰਪੀ ਸਕਿਨ ਡਿਜ਼ੀਜ਼ ਦੀ ਵੈਕਸੀਨ ਜ਼ਰੂਰ ਲਵਾਇਆ ਕਰੋ। ਇਹੀ ਇਹਦਾ ਇੱਕਮਾਤਰ ਬਚਾਅ। ਇਹਨਾਂ ਸ਼ਬਦਾਂ ਨਾਲ ਖਿਮਾ ਦਾ ਜਾਚਕ ਹੋਵਾਂਗਾ। ਧੰਨਵਾਦ।